ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ ਜੀ, ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਆਪਾਂ ਸੇਲ ਲਾਤੀ ਜੀ, ਰੱਖੜੀ ਤੱਕ ਆਪਣੇ ਸਾਰੇ ਸੂਟਾਂ ਤੇ ਸੇਲ ਹੈ ਜੀ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਜੇ ਕਾਟਨ ਦੇ ਸੂਟ ਆਉਣਗੇ ਜੀ, ਬਹੁਤ ਹੀ ਲੈਸ ਪ੍ਰਾਈਸ ਤੇ ਸਾਰੇ ਸੂਟ ਲੱਗੇ ਹੋਏ ਆ ਜੀ। ਸਾਰੇ ਸੂਟਾਂ ਦੇ ਉੱਪਰ ਸੇਲ ਹੈ ਜੀ ਆਪਣਿਆਂ ਤੇ। ਕੱਪੜੇ ਦੀ ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ ਜੀ, ਬਹੁਤ ਹੀ ਜ਼ਿਆਦਾ ਕੱਪੜਾ ਸੌਫਟ ਹੈ ਜੀ, ਬਹੁਤ ਹੀ ਜ਼ਿਆਦਾ ਸਟੱਫ ਵਧੀਆ ਹੈ ਜੀ। ਫੈਬਰਿਕ ਦੀ ਆਪਣੀ ਪੂਰੀ ਗਰੰਟੀ ਹੈ ਜੀ। ਬਹੁਤ ਸੋਹਣਾ ਸਟੱਫ ਆਊਗਾ ਜੀ, ਪੂਰੀ ਖੁੱਲ੍ਹੀ ਡੁੱਲੀ ਕੱਟ ਆਊਗੀ ਜੀ ਢਾਈ ਢਾਈ ਮੀਟਰ ਦੀ। ਢਾਈ ਮੀਟਰ ਸ਼ਰਟ ਹੈ ਜੀ, ਢਾਈ ਮੀਟਰ ਬਾਟਮ ਹੈ, ਢਾਈ ਮੀਟਰ ਦੁਪੱਟਾ ਹੈ ਜੀ। ਅਤੇ ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਹੈ, ਕੋਈ ਇਹਨਾਂ ਦਾ ਕਲਰ ਖਰਾਬ ਨਹੀਂ ਹੁੰਦਾ ਜੀ। ਇਹ ਸਾਡੇ ਕੋਲੇ ਆਪਾਂ ਘਰੇ ਵੀ ਬਣਾਏ ਹੋਏ ਆ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਅਤੇ ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈ ਜੀ। ਅਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਕਲਰ ਪ੍ਰਿੰਟ ਹੈ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਸੂਟਾਂ ਪ੍ਰਤੀ, ਤਾਂ ਸਾਡੇ WhatsApp number 'ਤੇ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਸੌਫਟ ਕਾਟਨ ਦੇ ਸੂਟ ਆਉਣਗੇ ਜੀ, ਇਹਨਾਂ ਦੇ ਨਾਲ ਬਾਟਮ ਦੇ ਉੱਪਰ ਵਰਕ ਆਊਗਾ ਜੀ। ਬਹੁਤ ਸੋਹਣੀ ਕਾਟਨ ਦੀ ਬਾਟਮ ਹੈ ਜੀ ਚਿਕਨ ਦੀ, ਨਾਲ ਇਹਨਾਂ ਦੇ ਬਹੁਤ ਸੋਹਣਾ ਦੁਪੱਟਾ ਆਊਗਾ ਜੀ ਲੈਸ ਵਰਕ ਦੇ ਨਾਲ ਜੀ। ਫੋਰ ਸਾਈਡ ਲੈਸ ਲੱਗੀ ਹੋਈ ਹੈ ਜੀ ਦੁਪੱਟੇ ਦੇ, ਮਸਲੀਨ ਦਾ ਦੁਪੱਟਾ ਜੀ, ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਨਾਂ ਸੂਟਾਂ ਦੀ। ਇਹ ਵਾਲੇ ਸੂਟ ਕਾਟਨ ਦੇ ਆਉਣਗੇ ਜੀ। ਕਾਟਨ ਦੀ ਸ਼ਰਟ ਆਊਗੀ ਜੀ, ਕਾਟਨ ਦੀ ਬਾਟਮ ਆਊਗੀ ਜੀ, ਨਾਲ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਕਾਟਨ ਦਾ ਦੁਪੱਟਾ ਆਊਗਾ ਜੀ। ਦੁਪੱਟੇ ਦੇ ਉੱਪਰ ਫੋਰ ਸਾਈਡ ਵਰਕ ਕੀਤਾ ਹੋਇਆ ਜੀ, ਵਿੱਚ ਸਾਰੇ ਦੁਪੱਟੇ ਦੇ ਬੂਟਾ ਆਊਗਾ ਜੀ। ਬਹੁਤ ਸੋਹਣੇ ਸੋਹਣੇ ਕਲਰ ਹੈ ਜੀ, ਸਾਰੇ ਪ੍ਰਿੰਟਿੰਗ, ਸਾਰੇ ਕਲਰ ਨਵੇਂ ਹੈ ਜੀ, ਸਾਰੇ ਸੂਟ ਨਵੇਂ ਹੈ ਜੀ। ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਆਪਣੇ ਕੋਲੇ ਪੁਰਾਣਾ ਨਹੀਂ ਹੈਗਾ ਜੀ। ਸਾਰੇ ਸੂਟ, ਸਾਰੇ ਕਲਰ ਨਵੇਂ ਹੈ ਜੀ, ਸਾਰੀ ਡਿਜ਼ਾਈਨਿੰਗ ਨਵੀਂ ਹੈ। ਜਿਹੜਾ ਵੀ ਪ੍ਰਿੰਟ ਪਸੰਦ ਹੋਵੇ, ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਲਿਮਟਿਡ ਸਟਾਕ ਸਟਾਕ ਹੈ ਜੀ। ਜਿਹੜੀਆਂ ਭੈਣਾਂ ਨੇ ਵਰਕ ਕਰਵਾਉਣਾ ਜੀ ਸਾਡੇ ਕੋਲੋਂ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਸਾਡੇ ਕੋਲੋਂ ਕਰਵਾ ਸਕਦੇ ਹੋ। ਕੋਈ ਵੀ ਸੂਟ ਤੁਸੀਂ ਕਸਟਮਾਈਜ਼ ਕਰਵਾਉਣਾ ਹੋਵੇ ਜੀ, ਤੇ ਸਾਡੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੁੰਦਾ ਹੈ ਜੀ। ਦੇ ਜੇ ਤੁਸੀਂ ਬਾਟਮ 'ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਬਾਟਮ 'ਤੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। ਤੁਸੀਂ hand work, machine work, paint work, ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਜਿਵੇਂ ਦਾ ਸਟੱਫ ਤੁਸੀਂ ਕਹੋਗੇ ਜੀ, ਆਪਾਂ ਉਹੋ ਜਿਹੇ ਸਟੱਫ 'ਤੇ ਤੁਹਾਨੂੰ ਜੇ ਤੁਹਾਡੀ ਪਸੰਦ ਦਾ ਸੂਟ ਆਪਾਂ ਰੈਡੀ ਕਰਕੇ ਦੇਵਾਂਗੇ ਜੀ। ਜੇ ਤੁਸੀਂ ਸਾਡੀ ਕੰਮ ਦੀ ਫਿਨਿਸ਼ਿੰਗ ਚੈੱਕ ਕਰਨੀ ਹੈ ਤਾਂ ਸਾਡੀਆਂ ਪਿਛਲੀਆਂ ਸਾਡੇ ਚੈਨਲ 'ਤੇ ਜਾ ਕੇ ਸਾਡੀਆਂ ਵੀਡੀਓ ਦੇਖ ਕੇ ਤੁਸੀਂ ਸਾਡਾ ਕੰਮ ਚੈੱਕ ਕਰ ਸਕਦੇ ਹੋ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਤੇ ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.